ਸਾਡੇ ਦਰਸ਼ਕ ਸਾਡੇ ਨਾਲ ਪਿਆਰ ਸਾਂਝਾ ਕਰਦੇ ਹੀ ਹੈ।
ਜੀ, ਬਹੁਤ ਸਾਰਾ ਪਿਆਰ ਦਰਸ਼ਕਾਂ ਦਾ ਸਾਨੂੰ ਮਿਲਦਾ ਹੈ ਔਰ ਸ਼ੁਕਰੀਆ ਜੀ ਫੋਨ ਕਰਨ ਦੇ ਲਈ ਤੁਹਾਡਾ। ਸਰ, ਅਗਲਾ ਖਤ ਅਸੀਂ ਪੜ੍ਹਦੇ ਹਾਂ, ਉਸ ਤੋਂ ਪਹਿਲਾਂ ਅਸੀਂ ਨੈਕਸਟ ਕਾਲਰ ਲੈ ਲੈਂਦੇ ਹਾਂ।
ਜੀ ਜੀ,
ਹੈਲੋ,
ਮੈਡਮ ਨੇਹਾ ਜੋਸ਼ੀ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਇਰੈਕਟਰ ਓਮ ਗੌਰੀ ਦੱਤ ਸ਼ਰਮਾ ਜੀ ਨੂੰ ਇਕਬਾਲ ਸਿੰਘ ਮੇਨ ਬਾਜ਼ਾਰ ਹਠੂਰ ਦੀ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ, ਮਿੱਠੀ ਮਿੱਠੀ ਤੇ ਨਿੱਘੀ ਨਿੱਘੀ ਜੀ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ।
ਨਮਸਕਾਰ ਜੀ।
ਬਹੁਤ ਬਹੁਤ ਮਿਹਰਬਾਨੀ। ਨਿੱਘੀ ਨਿੱਘੀ ਦੀ ਜ਼ਰੂਰਤ ਹੈ ਕਿਉਂਕਿ ਠੰਡ ਹੈ।
ਸ਼ੁਕਰੀਆ ਸਰ। ਮੈਂ ਸਭ ਤੋਂ ਪਹਿਲਾਂ ਤਾਂ ਇਸ ਨਵੇਂ ਸਾਲ ਨੂੰ ਜੀ ਆਇਆਂ ਕਹਿੰਦਾ ਹੋਇਆ ਤੁਹਾਨੂੰ ਮੈਂ ਆਪਣਾ ਸ਼ੇਅਰ ਅਰਜ਼ ਕਰਾਂਗਾ।
ਹਾਂਜੀ,
ਫੁੱਲਾਂ ਕਲੀਆਂ ਦੇ ਵਾਂਗੂ ਘਰ ਘਰ ਮਹਿਕਾਊਗਾ, ਆਸਾਂ ਦਾ ਦੀਪ ਸਭਨਾਂ ਦੇ ਵਿਹੜੇ ਰੁਸ਼ਨਾਊਗਾ, ਦੁਆ ਹਠੂਰੀਆ ਰੱਬ ਨੂੰ ਨਿੱਤ ਹੀ ਕਰਦਾ ਰਹਿੰਦਾ ਹੈ, ਹਰ ਘਰ ਖੁਸ਼ੀਆਂ ਆਵਨ ਨਵੇਂ ਸਾਲ ਤੇ ਕਹਿੰਦਾ ਹੈ। ਕਿਉਂਕਿ ਇਹ ਖੁਸ਼ੀਆਂ ਖੇੜਿਆਂ ਨਾਲ ਭਰਪੂਰ ਹੋਵੇ, ਸਾਰੇ ਮਿਲ ਜੁਲ ਕੇ ਰਹਿਣ, ਸਾਰੇ ਖੁਸ਼ੀਆਂ ਖੇੜਿਆਂ ਦੇ ਰਹਿਣ ਤੇ ਡੀਡੀ ਪੰਜਾਬੀ ਦੇਖਣ। ਸਰ, ਮੈਂ ਡੀਡੀ ਪੰਜਾਬੀ ਦੀ ਗੱਲ ਕਰਾਂ, ਕਿਉਂਕਿ ਜਿੱਥੇ ਵਾਹ ਵਾਹ 2016 ਨੇ ਤਾਂ ਰੰਗ ਬੰਨਿਆ, ਉੱਥੇ ਤੁਹਾਡੇ ਪ੍ਰਾਈਵੇਟ ਪ੍ਰੋਗਰਾਮਾਂ ਨੂੰ ਵੀ ਮੈਂ ਨਿੰਦ ਨਹੀਂ ਸਕਦਾ, ਕਿਉਂਕਿ ਸਾਰੀ ਰਾਤ ਹੀ ਬੜਾ ਹੀ ਆਨੰਦ ਆਉਂਦਾ ਰਿਹਾ। ਕਿਉਂਕਿ ਦੇਖੋ, ਅਸੀਂ ਡੀਡੀ ਪੰਜਾਬੀ ਦੇ ਦਰਸ਼ਕ ਹੋਣ ਦੇ ਨਾਤੇ ਸਾਨੂੰ ਲੋਕ ਪੁੱਛਣ ਆਉਂਦੇ ਸੀ ਵੀ ਪ੍ਰੋਗਰਾਮ ਅੱਜ ਕਿੰਨੇ ਵਜੇ ਆ ਰਿਹਾ, ਤੇ ਸਾਡੇ ਆਂਢੀ ਗੁਆਂਢੀ, ਸਾਡੇ ਜਿੰਨੇ ਵੀ ਮਿੱਤਰ ਪਿਆਰੇ ਸੀ, ਉਹਨਾਂ ਨੇ ਡੀਡੀ ਪੰਜਾਬੀ ਦਾ ਭਰਪੂਰ ਆਨੰਦ ਲਿਆ ਤੇ ਨੱਚਣ ਨੂੰ ਜੀ ਕਰਦਾ ਵਿੱਚ ਆ ਕੇ ਤੇ ਵੀ ਬੜਾ ਆਨੰਦ ਆਇਆ ਜੀ ਤੁਹਾਨੂੰ, ਸਾਨੂੰ ਬਹੁਤ ਹੀ ਮਨ ਖੁਸ਼ ਹੋਇਆ। ਤੇ ਬਾਕੀ ਤੁਸੀਂ ਇੰਨੀ ਮਿਹਨਤ ਕਰਦੇ ਹੋ, ਤੁਹਾਡੀ ਸਾਰੀ ਇੰਨੀ ਟੀਮ ਮਿਹਨਤ ਕਰਦੀ ਆ, ਤੁਸੀਂ ਇੰਨੇ ਕਲਾਕਾਰ ਬੁਲਾਏ, ਸਾਨੂੰ ਤੁਸੀਂ ਇੰਨੀ ਖੁਸ਼ੀ ਦਿੱਤੀ, ਮੈਂ ਕਹਿ ਨਹੀਂ ਸਕਦਾ। ਨੱਚਣ ਨੂੰ ਜੀ ਕਰਦਾ ਸਾਡਾ ਪੂਰੇ ਤਰ੍ਹਾਂ ਹੀ ਸਫਲ ਹੋ ਗਿਆ, ਕਿਉਂਕਿ ਡੀਡੀ ਪੰਜਾਬੀ ਨੂੰ ਤੁਹਾਡੀ ਇੰਨੀ ਅੱਛੀ ਕਮਾਂਡ ਦਿੱਤੀ ਜਾ ਰਹੀ ਆ, ਇੰਨੇ ਵਧੀਆ ਪ੍ਰੋਗਰਾਮ ਚੱਲ ਰਹੇ ਆ, ਕੋਈ ਝੂਠੀ ਤਾਰੀਫ ਨਹੀਂ ਹੈ। ਤੁਹਾਡੀ ਸਾਰੀ ਟੀਮ ਦਾ ਇੰਨਾ ਵਰਕ ਆ ਤੇ ਦੇਖ ਕੇ ਅਸੀਂ ਆਨੰਦ ਆਉਂਦੇ ਆ, ਗਦਗਦ ਹੁੰਦੇ ਰਹਿੰਦੇ ਆ ਹਮੇਸ਼ਾ। ਸਾਡਾ ਜਿਹੜਾ ਚਿਹਰਾ ਵਾ ਸਾਡਾ, ਉਹ ਖੁਸ਼ੀਆਂ ਨਾਲ ਖੇੜਿਆਂ ਨਾਲ, ਅਸੀਂ ਟੱਲੀ ਵਾਂਗੂ ਟਣਕਦੇ ਆ, ਢੱਡ ਵਾਂਗੂ ਖੜਕਦੇ ਆ ਤੇ ਢੋਲੇ ਦੀਆਂ ਲਾਉਂਦੇ ਆ ਤੁਹਾਡੇ ਪ੍ਰੋਗਰਾਮਾਂ ਨੂੰ ਦੇਖ ਕੇ।
ਕਿਆ ਬਾਤ ਹੈ,
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਜੀ ਮਿਹਰਬਾਨੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ।
ਇਸੇ ਤਰ੍ਹਾਂ ਹੀ ਮਤਲਬ ਸਾਨੂੰ ਤਵੱਕੋ ਕਰਦੇ ਆ ਵੀ ਤੁਹਾਡੇ ਤੋਂ ਬਹੁਤ ਵਧੀਆ ਪ੍ਰੋਗਰਾਮ ਸਾਨੂੰ ਮਿਲਦੇ ਰਹਿਣਗੇ, ਤੁਹਾਤੋਂ, ਤੁਹਾਡੀ ਸਾਰੀ ਟੀਮ ਤੋਂ ਤੇ ਰਾਬਤਾ ਦੀ ਸਮੂਹ ਟੀਮ ਦਾ ਜੀ, ਜਸਵੀਰ ਜੀ ਦਾ, ਜਿੰਨੇ ਵੀ ਕੈਮਰਾਮੈਨ ਤੇ ਜਿੰਨੀ ਟੀਮ ਪਿੱਛੇ ਕੰਮ ਕਰ ਰਹੀ ਹੈ, ਸਭ ਦਾ ਬਹੁਤ ਬਹੁਤ ਧੰਨਵਾਦ। ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਜੀ।
ਅੱਜ ਬਿਲਕੁਲ ਸਹੀ ਹੈ ਹਠੂਰ ਸਾਹਿਬ, ਔਰ ਵਾਕਈ ਨਵੇਂ ਸਾਲ ਦੇ ਵਿੱਚ ਸਾਨੂੰ ਹੌਸਲੇ ਦੀ ਲੋੜ ਹੁੰਦੀ ਹੈ ਔਰ ਤੁਹਾਡੀ ਖੁਸ਼ੀ ਭਰੀ ਆਵਾਜ਼ ਜਿਹੜੀ ਹੈ ਇਹ ਸੰਦੇਸ਼ ਦੇ ਰਹੀ ਹੈ ਕਿ ਰੱਬ ਸਾਰਿਆਂ ਦਾ ਭਲਾ ਕਰੇ। ਔਰ ਤੁਸੀਂ ਪ੍ਰੋਗਰਾਮਾਂ ਦਾ ਜਿਹੜਾ ਆਨੰਦ ਲਿਆ ਔਰ ਸਾਡਾ ਜਿਹੜਾ ਹੌਸਲਾ ਵਧਾਇਆ, ਉਹਦੇ ਨਾਲ ਸਾਨੂੰ ਹੋਰ ਤਾਕਤ ਮਿਲਦੀ ਹੈ ਕਿ ਅਸੀਂ ਹੋਰ ਮਿਹਨਤ ਕਰੀਏ ਔਰ ਦਰਸ਼ਕਾਂ ਦੇ ਦਿਲ ਦੇ ਵਿੱਚ ਵਸੀਏ ਅਤੇ ਉਹ ਜਿਸ ਤਰ੍ਹਾਂ ਦੇ ਪ੍ਰੋਗਰਾਮ ਉਹ ਚਾਹੁੰਦੇ ਉਹ ਪੂਰੇ ਕਰੀਏ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਜੀ, ਬਹੁਤ ਬਹੁਤ ਸ਼ੁਕਰੀਆ ਹਠੂਰ ਕਾਲ ਕਰਨ ਦੇ ਲਈ ਤੁਹਾਡਾ। ਔਰ।